ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਸਾਰੇ ਵੀਰਾਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਵਿੱਚ। ਵੀਰ, ਅੱਜ ਤੁਹਾਡੇ ਲਈ ਸੀ ਕਿ ਜਰਨੈਟਰ ਤੇ ਇੱਕ ਵੀਰ ਦੀ ਤੂੜੀ ਵਾਲੀ ਟਰਾਲੀ, ਇੱਕ ਵੈਸੇ ਟਰਾਲੀ ਹੈ ਜੀ ਬਿਨਾਂ ਤੂੜੀ ਵਾਲੀ ਤੋਂ, ਤੇ ਇੱਕ ਸਵਰਾਜ ਨੌ ਸੌ ਸੱਠ ਟਰੈਟ ਹੈ ਵੀਰ ਜੀ, ਇੱਕ ਸੋਨਾਲੀਕਾ, ਇੱਕ ਗੱਡੀ ਹੈ ਵੀਰ ਅਲਟੋ ਕੇਟਨ, ਤੇ ਇੱਕ ਤੂੜੀ ਵਾਲੇ ਰੀਪਰ ਦੀ ਐਡ ਲੈ ਕੇ ਹਾਜ਼ਰ ਹਾਂ ਵੀਰ ਆਪਾਂ ਤੁਹਾਡੇ ਲਈ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਵੀਰ ਜੀ ਜਰਨੈਟਰ, ਕ੍ਰਾਸ ਕਰ ਦੇ ਇੰਜਨ ਵਾਲਾ ਜਰਨੈਟਰ ਹੈ ਵੀਰ ਜੀ, ਇੰਜਨ ਵੀ ਨਾਲ ਹੀ ਹੈ ਤੇ ਪੂਰਾ ਬਣਿਆ ਹੋਇਆ ਜਰਨੈਟਰ ਵੀਰ ਜੀ, ਫਿੱਟ ਕੀਤਾ ਹੋਇਆ। ਪਚਾਸੀ ਹਾਰਸ ਪਾਵਰ ਦਾ ਜਰਨੈਟਰ ਹੈ ਵੀਰ ਜੀ, ਪੂਰਾ ਵੱਡਾ ਜਰਨੈਟਰ ਹੈ ਵੀਰ ਜੀ, ਪਚਾਸੀ ਹਾਰਸ ਪਾਵਰ ਦਾ। ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਦੀ ਵੀਰ ਦੀ ਡਿਮਾਂਡ ਹੈ ਜੀ। ਸੰਗਰੂਰ ਵੀਰ ਦਾ ਏਰੀਆ ਜੀ, ਤੇ ਸੱਠ ਪੈਂਹਠ ਪੈਸੇ ਵੀਰ ਦੇ ਟਾਇਰ ਪਏ ਨੇ। ਤੇ ਜਿਹੜਾ ਕਿਸਾਨ ਵੀਰ ਦਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ। ਜੇਕਰ ਕੋਈ ਵੀ ਕਿਸਾਨ ਵੀਰ ਇਹ ਜਰਨੈਟਰ ਖਰੀਦਣਾ ਚਾਹੁੰਦਾ, ਤੁਸੀਂ ਨੰਬਰ ਸਕਰੀਨ ਤੋਂ ਲੈ ਕੇ ਵੀਰ ਨੂੰ ਕਾਲ ਕਰਕੇ ਇਹ ਜਰਨੈਟਰ ਖਰੀਦ ਸਕਦੇ ਹੋ। ਇਹ ਵੀਰ ਲਾਸਟ ਰੇਟ ਨਹੀਂ ਹੁੰਦਾ, ਰੇਟ ਉੱਪਰ ਨੀਚੇ ਹੋ ਜਾਂਦਾ, ਤੁਸੀਂ ਮੌਕੇ ਤੇ ਕਰ ਸਕਦੇ ਹੋ। ਜਰਨੈਟਰ ਹੈ ਵੀਰ ਪਚਾਸੀ ਹਾਰਸ ਪਾਵਰ ਦਾ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਪ੍ਰਾਈਸ ਜੀ। ਸੰਗਰੂਰ ਵੀਰ ਦਾ ਏਰੀਆ, ਪੈਂਹਠ ਪੈਸੇ ਟਾਇਰ ਪਏ ਨੇ ਵੀਰ ਜੀ। ਤੇ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਵੀਰਾਂ ਕੋਲੇ ਸਾਡੀ ਵੀਡੀਓ ਚੜ੍ਹਨ ਸਾਰ ਮੈਸੇਜ ਨਹੀਂ ਜਾਂਦਾ ਸਾਡੀ ਵੀਡੀਓ ਦਾ ਵੀ ਮੈਸ ਵੀਡੀਓ ਚੜ੍ਹ ਚੁੱਕੀ ਹੈ, ਤਾਂ ਸਾਡੀ ਇਹ ਵੀਡੀਓ ਦੇ ਮੈਸੇਜ ਟਾਈਮ ਸਿਰ ਪਾਉਣ ਲਈ ਵੀਰ ਥੱਲੇ ਇੱਕ ਲਾਲ ਰੰਗ ਦਾ ਬਟਨ ਹੋਊਗਾ, ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਇੱਕ ਘੰਟੀ ਦਾ ਬਟਨ ਨਿਕਲੂ ਵੀਰ, ਉਹਨੂੰ ਦੱਬ ਲਿਓ। ਉਦੋਂ ਬਾਅਦ ਵੀਰ ਅਸੀਂ ਜਿਹੜੀ ਵੀ ਵੀਡੀਓ ਪਾਇਆ ਕਰਾਂਗੇ ਤੇ ਤੁਹਾਡੇ ਕੋਲੇ ਉਹਦਾ ਨਾਲ ਦੀ ਨਾਲ ਇੱਕ ਮੈਸੇਜ ਚਲਿਆ ਜਾਇਆ ਕਰੂ ਅਤੇ ਤੁਸੀਂ ਸਾਰੀਆਂ ਵੀਡੀਓ ਟਾਈਮ ਸਿਰ ਦੇਖੋਗੇ ਵੀਰ। ਤੇ ਸਾਡੇ ਚੈਨਲ ਉੱਤੇ ਵੀਰ ਜੀ ਇਸੇ ਤਰ੍ਹਾਂ ਦੀਆਂ ਤਿੰਨ ਵੀਡੀਓ ਡੇਲੀ ਚੜਾਈਆਂ ਜਾਂਦੀਆਂ ਨੇ, ਇਹਨਾਂ ਵਿੱਚ ਬਹੁਤ ਸਾਰੇ ਅਲੱਗ-ਅਲੱਗ ਖੇਤੀਬਾੜੀ ਦੇ ਸੰਦ ਦਿਖਾਏ ਜਾਂਦੇ ਨੇ, ਜਿਹੜੀਆਂ ਤੁਸੀਂ ਵੀਡੀਓ ਦੇਖ ਕੇ ਖਰੀਦ ਸਕਦੇ ਹੋ। ਵੀਰੇ ਕੋਈ ਕਮਿਸ਼ਨ ਨਹੀਂ ਹੁੰਦਾ, ਸਭ ਕੁਝ ਫ੍ਰੀ ਦੇ ਵਿੱਚ ਕੀਤਾ ਜਾ ਰਿਹਾ। ਤੁਸੀਂ ਸਿੱਧਾ ਹੀ ਕਿਸਾਨ ਵੀਰ ਨਾਲ ਗੱਲ ਕਰਕੇ ਆਪਣੀ ਡੀਲ ਕੰਪਲੀਟ ਕਰ ਸਕਦੇ ਹੋ ਜੀ। ਅੱਗੇ ਵੀਰ ਤੁਸੀਂ ਟਰਾਲੀ ਦੇਖ ਰਹੇ ਹੋ, ਤੇਰਾਂ ਸੱਤ ਦੀ ਟਰਾਲੀ ਹੈ ਵੀਰ, ਤੇਰਾਂ ਫੁੱਟ ਲੰਮੀ ਹੈ ਵੀਰ ਜੀ, ਸੱਤ ਫੁੱਟ ਚੌੜੀ ਟਰਾਲੀ ਹੈ ਵੀਰ। ਬਹੁਤ ਹੀ ਸ਼ਾਨਦਾਰ ਟਰਾਲੀ ਹੈ ਵੀਰ, ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਦੋ ਹਜ਼ਾਰ ਤੇ ਸੋਲਾਂ ਮਾਡਲ ਹੈ ਵੀਰ, ਇਹ ਡਬਲ ਟਾਇਰੀ ਟਰਾਲੀ ਹੈ ਵੀਰ, ਜੈਕ ਤੋਂ ਬਿਨਾਂ, ਤੇ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ ਜੀ। ਇਹ ਗੰਨਾ ਢੋਣ ਲਈ ਬਣੀ ਹੋਈ ਟਰਾਲੀ ਹੈ ਵੀਰ ਜੀ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ ਡਿਮਾਂਡ ਹੈ। ਪੂਰੀ ਲੰਮੀ ਹੈਵੀ ਟਰਾਲੀ ਹੈ ਵੀਰ, ਤੁਸੀਂ ਦੇਖ ਰਹੇ ਹੋ ਫੋਟੋਆਂ ਦੇ ਵਿੱਚ। ਧੂਰੀ ਵੀਰ ਦਾ ਏਰੀਆ ਹੈ ਤੇ ਤੀਹ ਤੋਂ ਚਾਲੀ ਪੈਸੇ ਵੀਰ ਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਬੇਦਾਗ ਟਾਇਰ ਨੇ ਵੀਰ ਜੀ। ਜਿਹੜਾ ਕਿਸਾਨ ਵੀਰ ਦਾ ਨੰਬਰ ਹੈ ਜੀ ਖੱਟੇ ਅੱਖਰਾਂ ਦੇ ਵਿੱਚ ਥੱਲੇ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਜਿਹਤੇ ਤੁਸੀਂ ਕਾਲ ਕਰਕੇ ਇਹ ਜਿਹੜੀ ਟਰਾਲੀ ਹੈ ਤੁਸੀਂ ਖਰੀਦ ਸਕਦੇ ਹੋ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦੀ ਟਰਾਲੀ ਵੀਰ ਜੀ, ਤੇਰਾਂ ਸੱਤ ਦੀ ਟਰਾਲੀ ਹੈ ਵੀਰ, ਇਹ ਦੋ ਹਜ਼ਾਰ ਤੇ ਸੋਲਾਂ ਮਾਡਲ ਹੈ ਜੀ। ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ ਵੀਰ ਦੀ ਡਿਮਾਂਡ ਰੱਖੀ ਹੈ ਜੀ ਇਹਦੀ, ਤੇ ਰੇਟ ਵੀਰ ਜੀ ਉੱਪਰ ਨੀਚੇ ਹੋ ਜਾਂਦਾ, ਲਾਸਟ ਰੇਟ ਨਹੀਂ ਹੁੰਦਾ। ਧੂਰੀ ਵੀਰ ਦਾ ਇਲਾਕਾ ਹੈ ਵੀਰ ਜੀ, ਤੇ ਤੀਹ ਤੋਂ ਚਾਲੀ ਪੈਸੇ ਇਹਦੇ ਟਾਇਰ ਪਏ ਨੇ। ਤੇ ਕਿਸਾਨ ਵੀਰ ਦਾ ਨੰਬਰ ਸਕਰੀਨ ਤੇ ਸੀ, ਜੇਕਰ ਕੋਈ ਵੀ ਵੀਰ ਖਰੀਦਣਾ ਚਾਹੁੰਦਾ ਤੁਸੀਂ ਖਰੀਦ ਸਕਦੇ ਹੋ। ਤੇ ਅੱਗੇ ਦੇਖ ਰਹੇ ਹੋ ਵੀਰ ਜੀ ਤੁਸੀਂ ਮੈਸੀ ਬਵੰਜਾ ਪੰਤਾਲੀ ਟਰੈਟ ਵੀਰ, ਓਲਡ ਮਾਡਲ ਟਰੈਟ ਹੈ, ਜਿਹੜਾ ਮਾਡਲ ਤੁਸੀਂ ਫੋਨ ਦੇ ਉੱਪਰ ਪੁੱਛ ਸਕਦੇ ਹੋ। ਹੁੱਡ, ਛਾਤਰੀ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਵੀਰ ਜੀ। ਕੰਡੀਸ਼ਨ ਤੁਹਾਡੇ ਸਾਹਮਣੇ, ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਟ ਹੈ ਵੀਰ ਇਹ। ਤੇ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ ਦੀ। ਬਰਨਾਲਾ ਵੀਰ ਦਾ ਏਰੀਆ, ਅੱਸੀ ਪੈਸੇ ਟਾਇਰ ਪਏ ਨੇ ਵੀਰ ਦੇ ਟਰੈਟ ਦੇ। ਤੇ ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ। ਜੇਕਰ ਕੋਈ ਵੀ ਵੀਰ ਇਹ ਟਰੈਟ ਖਰੀਦਣਾ ਚਾਹੁੰਦਾ ਜੀ, ਤੁਸੀਂ ਵੀਰ ਨਾਲ ਕੰਟੈਕਟ ਕਰਕੇ ਇਹ ਟਰੈਟ ਖਰੀਦ ਸਕਦੇ ਹੋ। ਤੇ ਰੇਟ ਵੀਰ ਉੱਪਰ ਨੀਚੇ ਹੋ ਜਾਂਦਾ, ਤੁਸੀਂ ਮੌਕੇ ਤੇ ਕਰ ਸਕਦੇ ਹੋ, ਇਹ ਲਾਸਟ ਰੇਟ ਨਹੀਂ ਹੁੰਦਾ। ਮੈਸੀ ਬਵੰਜਾ ਪੰਤਾਲੀ ਡੀ I ਟਰੈਟ ਵੀਰ ਜੀ, ਓਲਡ ਮਾਡਲ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ, ਬਰਨਾਲਾ ਵੀਰ ਦਾ ਏਰੀਆ, ਅੱਸੀ ਪੈਸੇ ਟਾਇਰ ਪਏ ਨੇ। ਕਿਸਾਨ ਵੀਰ ਦਾ ਨੰਬਰ ਖੱਟੇ ਅੱਖਰਾਂ ਦੇ ਵਿੱਚ ਸ਼ੋਅ ਹੋ ਰਿਹਾ ਜੀ। ਜੇਕਰ ਤੁਸੀਂ ਵੀ ਕੋਈ ਆਪਣਾ ਸੰਦ, ਟਰੈਕਟਰ, ਟਰਾਲੀ, ਕੋਈ ਵੀ ਖੇਤੀਬਾੜੀ ਦਾ ਸੰਦ ਜਾਂ ਕਿਸੇ ਆਪਦਾ ਕੋਈ ਕਿੱਤੇ ਦੀ ਐਡ ਸਾਡੀ YouTube channel ਤੇ ਕਰਾਉਣਾ ਚਾਹੁੰਦੇ ਹੋ ਜੀ, ਤਾਂ ਐਡ ਕਰਵਾਉਣ ਦੇ ਲਈ ਸਾਡਾ ਨੰਬਰ ਸਕਰੀਨ ਦੇ ਥੱਲੇ ਚਿੱਟੇ ਅੱਖਰਾਂ ਦੇ ਵਿੱਚ ਸ਼ੋਅ ਹੋ ਰਿਹਾ, ਸਾਰੇ ਵੀਰ ਨੋਟ ਕਰ ਲੈਣ: ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ ਐਡ ਕਰਾਉਣ ਦੇ ਲਈ ਸਾਡਾ ਨੰਬਰ ਹੈ ਜੀ। ਤੇ ਐਡ ਤੁਹਾਡੀ ਫ੍ਰੀ ਦੇ ਵਿੱਚ ਕਰ ਕੀਤੀ ਜਾਊਗੀ। ਐਡ ਕਰਵਾਉਣ ਦੇ ਲਈ ਵੀਰ ਜਿਹੜੀ ਜਾਣਕਾਰੀ ਵੀਡੀਓ ਵਿੱਚ ਲਿਖੀ ਹੋਈ ਹੈ, ਇਹ ਸਾਰੀ ਜਾਣਕਾਰੀ ਲਿਖ ਕੇ ਤੇ ਨਾਲ ਹੀ ਆਪਦੀ ਮਸ਼ੀਨਰੀ ਦੀਆਂ ਪੰਜ ਤੋਂ ਸੱਤ ਫੋਟੋਆਂ ਖਿੱਚ ਕੇ ਸਾਡੇ WhatsApp number ਹੈ ਜੀ ਇਹ ਤੇ ਭੇਜ ਦਿਓ। ਉਦੋਂ ਬਾਅਦ ਤੁਹਾਡੀ ਜਿਹੜੀ ਐਡ ਹੈ ਵੀਰ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਣੇ YouTube channel ਤੇ ਅਸੀਂ ਲਗਾ ਦਿਆਂਗੇ ਜੀ। ਤੇ ਇਹਦੇ ਵਿੱਚ ਕੋਈ ਖਰਚਾ ਨਹੀਂ ਹੁੰਦਾ ਵੀਰ ਜੀ, ਤੇ ਸਭ ਕੁਝ ਫ੍ਰੀ ਦੇ ਵਿੱਚ ਕੀਤਾ ਜਾਂਦਾ, ਨਾ ਹੀ ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਲੈਤਾ ਜਾਂਦਾ ਜੀ ਕੋਈ ਚੀਜ਼ ਸੇਲ ਹੋਣ ਦੇ ਵਿੱਚ। ਤੇ ਵੀ ਤੁਹਾਡਾ ਆਪਦਾ ਨੰਬਰ ਪਾ ਕੇ ਅਸੀਂ ਐਡ ਲਾਈ ਦੀ ਹੈ ਤੇ ਤੁਹਾਡੇ ਨਾਲ ਹੀ ਕਿਸਾਨ ਵੀਰ ਗੱਲ ਕਰਕੇ ਸਿੱਧੀ ਹੀ ਆਪਦੀ ਡੀਲ ਹੈ ਜਿਹੜੀ ਕੰਪਲੀਟ ਕਰ ਲੈਂਦੇ ਨੇ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਰੀਪਰ ਹੈ ਇੱਕ ਤੇ ਦੋ ਟਰਾਲੀਆਂ ਵੀਰੇ, ਪੂਰਾ ਇਹਨਾਂ ਦਾ ਸੈੱਟ ਬਣਿਆ ਬਣਾਇਆ ਤਿਆਰ ਹੈ, ਜਾਲੀਆਂ ਵਗੈਰਾ ਲੱਗੀਆਂ ਨੇ ਟਰਾਲੀਆਂ ਤੇ, ਇੱਕ ਰੀਪਰ ਹੈ ਵੀਰ ਜੀ। ਤੇ ਓਲਡ ਮਾਡਲ ਹੈ ਵੀਰ ਜੀ ਇਹ, ਪੁਰਾਣੀਆਂ ਤਿੰਨੇ ਚੀਜ਼ਾਂ। ਗਿਆਰਾਂ ਛੇ ਛੇ ਦੀਆਂ ਟਰਾਲੀਆਂ ਵੀਰ ਜੀ, ਗਿਆਰਾਂ ਫੁੱਟ ਲੰਮੀਆਂ, ਛੇ ਫੁੱਟ ਚੌੜੀਆਂ, ਦੋ ਟਰਾਲੀਆਂ ਨੇ, ਇੱਕ ਮਸ਼ੀਨ ਹੈ ਵੀਰ ਜੀ ਤੂੜੀ ਵਾਲੀ, ਰੀਪਰ ਕਹਿ ਦਿੰਦੇ ਆ ਜਿਹਨੂੰ। ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਰੱਖੀ ਹੈ। ਜੀ ਐਸ ਦਾ ਰੀਪਰ ਹੈ ਵੀਰ, ਦੋ ਟਰਾਲੀਆਂ ਨੇ। ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ, ਸੌਰੀ, ਦੋ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਵੀਰ, ਤਿੰਨੇ ਚੀਜ਼ਾਂ ਦਾ ਰੇਟ ਹੈ ਇਹ। ਤੇ ਹਥੂਰ ਵੀਰ ਇਹਨਾਂ ਦਾ ਏਰੀਆ, ਪੰਜਾਹ ਕੁ ਪੈਸੇ ਟਾਇਰ ਪਏ ਨੇ ਵੀ ਟਰਾਲੀਆਂ ਦੇ ਤੇ ਮਸ਼ੀਨ ਦੇ। ਤੇ ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਜੇਕਰ ਕੋਈ ਵੀ ਵੀਰ ਇਹ ਖਰੀਦਣਾ ਚਾਹੁੰਦਾ ਤੁਸੀਂ ਖਰੀਦ ਸਕਦੇ। ਕੰਡੀਸ਼ਨ ਤੁਹਾਡੇ ਸਾਹਮਣੇ ਵੀਰ ਜੀ, ਬਹੁਤ ਹੀ ਵਧੀਆ ਕੰਡੀਸ਼ਨ ਦੀਆਂ ਵੀਰ ਇਹ ਟਰਾਲੀਆਂ ਨੇ ਤੇ ਦੋ ਟਰਾਲੀਆਂ ਨੇ ਗਿਆਰਾਂ ਛੇ ਦੀਆਂ ਜੀ। ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਡਿਮਾਂਡ, ਇੱਕ ਮਸ਼ੀਨ ਹੈ ਜੀ, ਹਥੂਰ ਏਰੀਆ ਵੀਰ ਦਾ, ਪੰਜਾਹ ਪੈਸੇ ਟਾਇਰ ਪਏ ਨੇ ਜੀ। ਤੇ ਜਿਹੜੇ ਵੀ ਵੀਰ ਸਾਨੂੰ ਐਡਜ਼ ਭੇਜਦੇ ਨੇ ਵੀਰ, ਉਹਨਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੀ ਤੁਸੀਂ ਜਾਣਕਾਰੀ ਲਿਖਣੀ ਹੁੰਦੀ ਹੈ ਵੀ ਟਰੈਕਟਰ ਮਾਡਲ, ਪ੍ਰਾਈਜ਼, ਏਰੀਆ, ਇਹ ਸਾਰੀ ਪ੍ਰੋਪਰ ਲਿਖ ਕੇ ਭੇਜਿਆ ਕਰੋ ਵੀਰ।
ਤੇ ਜੇਕਰ ਕੋਈ ਵੀ ਤੁਸੀਂ ਗਲਤੀ ਮਿਸਟੇਕ ਕਰ ਦਿੰਦੇ ਹੋ ਲਿਖਣ ਦੇ ਵਿੱਚ, ਤਾਂ ਐਡ ਲਾਉਣ ਤੋਂ ਪਹਿਲਾਂ ਪਹਿਲਾਂ ਉਹਨੂੰ ਸਹੀ ਕਰਾ ਦਿਆ ਕਰੋ ਵੀਰ ਜੀ। ਜਦੋਂ ਐਡ ਲੱਗ ਜਾਂਦੀ, ਉਦੋਂ ਬਾਅਦ ਕੋਈ ਵੀ ਚੀਜ਼ ਸਹੀ ਨਹੀਂ ਕੀਤੀ ਜਾਂਦੀ। ਇਸ ਕਰਕੇ ਐਡ ਲਵਾਉਣ ਤੋਂ ਪਹਿਲਾਂ ਤੁਹਾਡੇ ਕੋਲ ਇੱਕ ਫੋਨ ਆਉਂਦਾ ਹੁੰਦਾ, ਉਦੋਂ ਤੁਸੀਂ ਜੇਕਰ ਕੋਈ ਵੀ ਤੁਹਾਨੂੰ ਗਲਤੀ ਲੱਗਦੀ ਵੀ ਲਿਖਿਆ ਗਿਆ ਸੀ ਤਾਂ ਉਹ ਠੀਕ ਕਰਵਾ ਦਿਆ ਕਰੋ। ਐਡ ਜਦੋਂ ਲੱਗ ਜਾਂਦੀ, ਉਦੋਂ ਬਾਅਦ ਕਈ ਕਿਸਾਨ ਵੀਰ ਫੋਨ ਕਰਦੇ ਨੇ ਵੀ ਸਾਡੀ ਸਹੀ ਕਰ ਦਿਓ, ਉਦੋਂ ਬਾਅਦ ਨਹੀਂ ਸਹੀ ਹੁੰਦੀ ਵੀਰ। ਇਹ ਸਵਰਾਜ ਨੌ ਸੌ ਸੱਠ ਐਫ ਈ ਟਰੈਕ ਦੇਖ ਰਹੇ ਹੋ ਵੀਰ ਜੀ, ਸਵਰਾਜ ਨੌ ਸੌ ਸੱਠ ਪੰਜ ਸਟਾਰ ਵਾਲਾ ਟਰੈਕ ਹੈ ਵੀਰ। ਇਹ ਹੁੱਡ ਛਤਰੀ ਫਾਈਬਰ ਵਾਲੀ ਲੱਗੀ ਹੋਈ ਹੈ ਵੀਰ ਜੀ, ਬਹੁਤ ਹੀ ਸੋਹਣੀ ਕੰਡੀਸ਼ਨ, ਏ ਵਨ ਕੰਡੀਸ਼ਨ ਦਾ ਟਰੈਕ ਬਿਲਕੁਲ ਪਿਆ ਵੀਰ ਜੀ, ਬਹੁਤ ਹੀ ਘੱਟ ਚੱਲਿਆ, ਦੋ ਹਜ਼ਾਰ ਸਤਾਰਾਂ ਮਾਡਲ ਤੇ ਛੇ ਲੱਖ ਰੁਪਏ ਦੀ ਡਿਮਾਂਡ ਹੈ ਵੀਰ ਦੀ। ਕੈਥਲ ਹਰਿਆਣਾ ਏਰੀਆ ਵੀਰ ਇਹਨਾਂ ਦਾ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕ ਵੀ ਕਰ ਕੋਈ ਵੀ ਵੀਰ ਲੈਣਾ ਚਾਹੁੰਦਾ ਤਾਂ ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ। ਪਚਾਸੀ ਪੈਸੇ ਟਾਇਰ ਪਏ ਨੇ ਵੀਰ ਜੀ। ਓਵਰਆਲ ਜਿਹੜੀ ਟਰੈਕਟਰ ਦੀ ਕੰਡੀਸ਼ਨ ਹੈ ਵੀਰ ਜੀ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਇਹ। ਕੋਈ ਵੀ ਵੀਰ ਜੇਕਰ ਇਹ ਟਰੈਕਟਰ ਲੈਣਾ ਚਾਹੁੰਦਾ, ਥੱਲੇ ਵੀਰ ਦਾ ਖੱਟੇ ਅੱਖਰਾਂ ਦੇ ਵਿੱਚ ਨੰਬਰ ਆ ਰਿਹਾ ਜੀ, ਇਹ ਤੇ ਕਾਲ ਕਰਕੇ ਤੁਸੀਂ ਟਰੈਕਟਰ ਜਿਹੜਾ ਇਹ ਖਰੀਦ ਸਕਦੇ ਹੋ। ਸਵਰਾਜ ਨੌ ਸੌ ਸੱਠ ਐਫ ਈ ਟਰੈਕਟਰ ਜੀ, ਦੋ ਹਜ਼ਾਰ ਤੇ ਸਤਾਰਾਂ ਮਾਡਲ, ਛੇ ਲੱਖ ਰੁਪਏ ਦੀ ਡਿਮਾਂਡ ਵੀਰ। ਇਹ ਰੇਟ ਉੱਪਰ ਨੀਚੇ ਹੋ ਜਾਂਦਾ, ਮੌਕੇ ਤੇ ਤੁਸੀਂ ਕਰ ਸਕਦੇ ਹੋ। ਪੰਜ ਸਟਾਰ ਵੀਰ ਇਹ ਟਰੈਕਟਰ ਹੈ, ਟੌਪ ਮਾਡਲ, ਕੈਥਲ ਹਰਿਆਣਾ ਵੀਰ ਦਾ ਏਰੀਆ ਜੀ। ਪਚਾਸੀ ਪੈਸੇ ਟਾਇਰ ਪਏ ਨੇ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੀਰ ਜੀ, ਤਾਂ ਕਿ ਹੋਰ ਵੀ ਕਿਸਾਨ ਭਰਾ ਆਪਣੇ ਚੈਨਲ ਦਾ ਫਾਇਦਾ ਚੱਕ ਸਕਣ ਜੀ। ਤੁਸੀਂ ਸਾਡੀਆਂ ਵੀਡੀਓ ਅਲੱਗ-ਅਲੱਗ ਪਲੇਟਫਾਰਮਾਂ ਤੇ ਸ਼ੇਅਰ ਕਰ ਸਕਦੇ ਹੋ, ਜਿੱਦਾਂ ਕਿ ਫੇਸਬੁੱਕ ਤੇ WhatsApp ਗਰੁੱਪਾਂ ਦੇ ਵਿੱਚ। ਥੱਲੇ ਇੱਕ ਤੀਰ ਦਾ ਨਿਸ਼ਾਨ, ਉਹਨੂੰ ਦੱਬ ਕੇ ਸਾਡੀ ਵੀਡੀਓ ਨੂੰ ਤੁਸੀਂ ਅਲੱਗ-ਅਲੱਗ ਥਾਵਾਂ ਤੇ ਸ਼ੇਅਰ ਕਰ ਦਿਓ। ਨਾਲ ਹੀ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿਸ ਤਰ੍ਹਾਂ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ। ਜੇਕਰ ਕੋਈ ਕਮੀ ਸਾਡੇ ਚੈਨਲ ਵਿੱਚ ਸਾਥੋਂ ਰਹਿ ਜਾਂਦੀ ਹੈ ਤੇ ਤੁਸੀਂ ਉਹ ਵੀ ਕਮੈਂਟ ਬਾਕਸ 'ਚ ਲਿਖ ਦਿਓ ਜੀ, ਅਸੀਂ ਕੋਸ਼ਿਸ਼ ਕਰਾਂਗੇ ਉਹਨੂੰ ਸੁਧਾਰ ਕੇ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਈਏ ਜੀ। ਅੱਗੇ ਦੇਖ ਰਹੇ ਹੋ ਵੀਰ ਜੀ, ਸੋਨਾਲੀਕਾ ਡੀ I ਸੱਤ ਸੌ ਚਾਲੀ ਟਰੈਕਟਰ ਹੈ ਵੀਰ ਤੇ ਦੋ ਹਜ਼ਾਰ ਮਾਡਲ ਹੈ ਵੀਰ ਜੀ, ਡਬਲ ਕਲੱਚ ਹੈ ਤੇ ਪੰਪ ਪੰਪ ਵੀਰ ਨੇ ਨਵਾਂ ਲਵਾਇਆ ਹੋਇਆ, ਨਵੀਂ ਬੈਟਰੀ ਧਰੀ ਹੋਈ ਹੈ ਵੀਰ ਜੀ। ਕੰਡੀਸ਼ਨ ਬਹੁਤ ਹੀ ਵਧੀਆ ਕੰਡੀਸ਼ਨ ਹੈ ਵੀਰ ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ। ਬੈਟਰੀ ਵੀ ਤੁਸੀਂ ਦੇਖ ਰਹੇ ਹੋ ਵੀਰ ਜੀ ਨਵੀਂ ਧਰਾਈ ਹੈ, ਪੰਪ ਵੀ ਤੇ ਇੰਜਨ ਗੇਅਰ ਦਾ ਸਾਰਾ ਕੰਮ ਵੀਰ ਨੇ ਮੁਕੰਮਲ ਕਰਾਇਆ ਹੋਇਆ ਜੀ। ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਵੀਰ ਨੇ ਇਹਦੀ ਡਿਮਾਂਡ ਰੱਖੀ ਹੈ ਜੀ। ਪਟਿਆਲਾ ਵੀਰ ਹੋਰਾਂ ਦਾ ਏਰੀਆ ਤੇ ਹੁੱਡ ਛਤਰੀ, ਮਿਊਜ਼ਿਕ ਸਿਸਟਮ ਵੀਰ, ਸਾਰੀ ਅਸੈਸਰੀ ਲੱਗੀ ਹੋਈ ਹੈ। ਪਚਾਨਵੇਂ ਪੈਸੇ ਵੀਰ ਟਾਇਰ ਪਏ ਨੇ, ਨਵੇਂ ਟਾਇਰ ਪਵਾਏ ਸੀ ਵੀਰ ਨੇ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਖੱਟੇ ਅੱਖਰਾਂ ਦੇ ਵਿੱਚ ਥੱਲੇ ਸਕਰੀਨ 'ਤੇ ਸ਼ੋਅ ਹੋ ਰਿਹਾ ਜੀ। ਜੇਕਰ ਕੋਈ ਵੀ ਵੀਰ ਇਹਨੂੰ ਖਰੀਦਣਾ ਚਾਹੁੰਦਾ ਜੀ ਇਹ ਟਰੈਕਟਰ ਨੂੰ, ਤਾਂ ਤੁਸੀਂ ਵੀਰ ਨਾਲ ਕੰਟੈਕਟ ਕਰਕੇ ਇਹ ਟਰੈਕਟਰ ਜਿਹੜਾ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਸੋਨਾਲੀਕਾ ਸੱਤ ਸੌ ਚਾਲੀ ਟਰੈਕਟਰ ਵੀਰ, ਦੋ ਹਜ਼ਾਰ ਮਾਡਲ, ਡਬਲ ਕਲੱਚ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ। ਇਹ ਲਾਸਟ ਰੇਟ ਨਹੀਂ ਹੁੰਦਾ ਵੀਰ, ਰੇਟ ਉੱਪਰ ਨੀਚੇ ਹੁੰਦਾ ਰਹਿੰਦਾ ਵੀਰ ਜੀ। ਐਮਰੋਨ ਦੀ ਨਵੀਂ ਬੈਟਰੀ ਹੈ ਵੀਰ ਜੀ, ਇੰਜਨ ਗੇਅਰ ਪੰਪ ਸਾਰਾ ਕੰਮ ਹੋਇਆ ਵੀਰ ਜੀ, ਕਾਗਜ਼ ਵਗੈਰਾ ਸਭ ਓਕੇ ਨੇ। ਪਟਿਆਲਾ ਵੀਰ ਦਾ ਏਰੀਆ ਜੀ, ਪਚਾਨਵੇਂ ਪੈਸੇ ਟਾਇਰ ਪਏ ਨੇ ਤੇ ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਵੀਰ ਜੀ। ਆਪਣੇ ਚੈਨਲ ਤੇ ਜਿੰਨੇ ਟਰੈਕਟਰ ਤੁਹਾਨੂੰ ਦਿਖਾਏ ਜਾਂਦੇ ਨੇ, ਉਹਨਾਂ ਦੇ ਕਾਗਜ਼ ਵਗੈਰਾ ਦੀ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਹੁੰਦੀ। ਹਰੇਕ ਦੇ ਜਿਨ੍ਹਾਂ ਦੇ ਕਾਗਜ਼ ਵਗੈਰਾ ਪ੍ਰੋਪਰ ਹੁੰਦੇ ਨੇ ਵੀਰ, ਉਹਨਾਂ ਦੀ ਐਡ ਆਪਾਂ ਤੁਹਾਡੇ ਲਈ ਲੈ ਕੇ ਆਈ ਦੀ ਹੈ।
ਤੇ ਬਹੁਤ ਹੀ ਸੋਹਣੇ ਸੋਹਣੇ ਕੰਡੀਸ਼ਨ ਦੇ ਆਪਣੇ ਕੋਲ ਟਰੈਕਟਰ ਆਉਂਦੇ ਨੇ ਤੇ ਰੇਟ ਵੀਰ ਥੋੜ੍ਹਾ ਜਿਹਾ ਮਤਲਬ ਕਿ ਕਿਸਾਨ ਵੀਰ ਜ਼ਿਆਦਾ ਲਿਖਵਾ ਦਿੰਦੇ ਨੇ, ਉਹ ਵੀ ਤੁਸੀਂ ਥੋੜ੍ਹਾ ਜਿਹਾ ਮਾਰਕੀਟ ਦੇ ਹਿਸਾਬ ਨਾਲ ਆਪਦਾ ਰੇਟ ਜਿਹੜਾ ਚੀਜ਼ ਦਾ ਵੀਰ ਜੀ ਸਹੀ ਦੱਸਿਆ ਕਰੋ, ਤੇ ਫਿਰ ਹੀ ਤੁਹਾਡੀ ਐਡ ਪ੍ਰੋਪਰ ਤਰੀਕੇ ਨਾਲ ਆਪਾਂ ਪੇਸ਼ ਕਰ ਸਕਦੇ ਤੇ ਜਲਦੀ ਤੋਂ ਜਲਦੀ ਤੁਹਾਡਾ ਸੰਦ ਜਿਹੜਾ ਸੇਲ ਹੋ ਸਕਦਾ। ਅੱਗੇ ਦੇਖ ਲਓ ਵੀਰ ਜੀ, ਆਲਟੋ ਕੇ ਟੈਨ ਆਲਟੋ ਹੈ, ਦੋ ਹਜ਼ਾਰ ਸਤਾਰਾਂ ਮਾਡਲ, ਪੱਚੀ ਹਜ਼ਾਰ ਕਿਲੋਮੀਟਰ ਚੱਲੀ ਹੋਈ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਡਿਮਾਂਡ ਰੱਖੀ ਹੈ ਵੀਰ ਨੇ। ਫਿਰੋਜ਼ਪੁਰ ਵੀਰ ਇਹਨਾਂ ਦਾ ਏਰੀਆ ਤੇ ਅੱਸੀ ਪੈਸੇ ਟਾਇਰ ਪਏ ਨੇ ਵੀਰ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ। ਜੇਕਰ ਕੋਈ ਵੀ ਵੀਰ ਇਹ ਗੱਡੀ ਹੈ ਜਿਹੜੀ ਖਰੀਦਣਾ ਚਾਹੁੰਦਾ ਜੀ, ਤਾਂ ਤੁਸੀਂ ਵੀਰ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਕੋਈ ਕਮਿਸ਼ਨ ਨਹੀਂ ਹੈਗਾ ਵੀਰ ਜੀ, ਕਾਗਜ਼ ਵਗੈਰਾ ਪ੍ਰੋਪਰ ਓਕੇ ਨੇ ਵੀਰ। ਕਿਸਾਨ ਵੀਰ ਦੇ ਘਰੇ ਖੜੀ ਹੋਈ ਗੱਡੀ ਹੈ ਵੀਰ, ਕੋਈ ਡੀਲਰ ਵਗੈਰਾ ਦੀ ਗੱਡੀ ਹੈ ਨਹੀਂ। ਕੰਡੀਸ਼ਨ ਬਹੁਤ ਸੋਹਣੀ ਕੰਡੀਸ਼ਨ ਦੀ ਇਹ ਗੱਡੀ ਖੜੀ ਹੈਗੀ ਹੈ ਵੀਰ। ਆਲਟੋ ਕੇ ਟੈਨ ਦੋ ਹਜ਼ਾਰ ਸਤਾਰਾਂ ਮਾਡਲ ਹੈ ਵੀਰ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ ਵੀਰ ਨੇ ਦੀ ਡਿਮਾਂਡ ਰੱਖੀ ਹੈ। ਮੌਕੇ ਤੇ ਰੇਟ ਉੱਪਰ ਨੀਚੇ ਹੋ ਸਕਦਾ, ਤੁਸੀਂ ਕਰ ਸਕਦੇ ਹੋ। ਅੱਸੀ ਪੈਸੇ ਟਾਇਰ ਪਏ ਨੇ ਜੀ, ਪੱਚੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਗੱਡੀ ਹੈ ਜੀ, ਫਿਰੋਜ਼ਪੁਰ ਵੀਰ ਦਾ ਏਰੀਆ ਤੇ ਵੀਰ ਦਾ ਨੰਬਰ ਹੈ ਜਿਹੜਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਤੁਸੀਂ ਇਹਨਾਂ ਨੂੰ ਕੰਟੈਕਟ ਕਰਕੇ ਤੇ ਇਹ ਗੱਡੀ ਹੈ ਜਿਹੜੀ ਖਰੀਦ ਸਕਦੇ ਹੋ। ਐਡ ਲਵਾਉਣ ਲਈ ਸਾਡਾ ਨੰਬਰ ਸਾਰੇ ਵੀਰ ਫਿਰ ਤੋਂ ਨੋਟ ਕਰ ਲੈਣ ਜੀ, ਥੱਲੇ ਚਿੱਟੇ ਅੱਖਰਾਂ ਦੇ ਵਿੱਚ ਵਾਰ-ਵਾਰ ਸਾਡਾ ਨੰਬਰ ਆ ਵੀ ਰਿਹਾ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ ਸਾਡਾ ਵਟਸਐਪ ਨੰਬਰ ਹੈ ਜੀ। ਤੁਸੀਂ ਫੋਟੋਆਂ ਭੇਜ ਸਕਦੇ ਹੋ ਤੇ ਐਡ ਕਰਵਾ ਸਕਦੇ ਹੋ ਜੀ। ਐਡ ਪਾਉਣ ਦਾ ਕੋਈ ਖਰਚਾ ਨਹੀਂ ਵੀਰ ਜੀ, ਸਭ ਕੁਝ ਫ੍ਰੀ ਦੇ ਵਿੱਚ ਕੀਤਾ ਜਾ ਰਿਹਾ ਵੀਰ ਜੀ। ਅੱਗੇ ਵੀਰ ਜੀ ਤੁਸੀਂ ਰੀਪਰ ਦੇਖ ਰਹੇ ਹੋ, ਅਕਾਲ ਦਾ ਰੀਪਰ ਹੈ ਵੀਰ ਇਹ, ਦੋ ਹਜ਼ਾਰ ਤੇ ਪੰਦਰਾਂ ਮਾਡਲ ਰੀਪਰ ਹੈ ਵੀਰ ਜੀ, ਅਠਾਨਵੇਂ ਹਜ਼ਾਰ ਰੁਪਿਆ ਡਿਮਾਂਡ ਰੱਖੀ ਹੈ ਵੀਰਾਂ ਨੇ ਦੀ। ਸਰਦੂਲਗੜ੍ਹ ਵੀਰ ਇਹਨਾਂ ਦਾ ਏਰੀਆ ਤੇ ਪਚਵੰਜਾ ਪੈਸੇ ਟਾਇਰ ਪਏ ਨੇ ਵੀਰ ਇਹਦੇ। ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਕਿਸਾਨ ਵੀਰ ਦਾ ਨੰਬਰ ਸਕਰੀਨ ਤੇ ਹੈ। ਜੇਕਰ ਤੁਸੀਂ ਇਹ ਰੀਪਰ ਖਰੀਦਣਾ ਚਾਹੁੰਦੇ ਹੋ ਤਾਂ ਵੀਰ ਨਾਲ ਕੰਟੈਕਟ ਕਰਕੇ ਤੁਸੀਂ ਇਹ ਰੀਪਰ ਖਰੀਦ ਸਕਦੇ ਹੋ ਜੀ। ਰੀਪਰ ਹੈਗਾ ਜੀ ਅਕਾਲ ਦਾ, ਦੋ ਹਜ਼ਾਰ ਪੰਦਰਾਂ ਮਾਡਲ ਤੇ ਅਠਾਨਵੇਂ ਹਜ਼ਾਰ ਰੁਪਿਆ ਪ੍ਰਾਈਸ, ਸਰਦੂਲਗੜ੍ਹ ਏਰੀਆ, ਪਚਵੰਜਾ ਪੈਸੇ ਟਾਇਰ, ਨੰਬਰ ਸਕਰੀਨ ਤੇ ਹੈ ਜੀ। ਤੇ ਸਾਡੇ ਚੈਨਲ ਦੇ ਮੈਸੇਜ ਟਾਈਮ ਸਿਰ ਆਪਦੇ ਮੋਬਾਈਲ ਤੇ ਪਾਉਣ ਲਈ ਥੱਲੇ ਇੱਕ ਲਾਲ ਰੰਗ ਦਾ ਬਟਨ ਹੋਊ ਜੀ, ਉਹਨੂੰ ਜ਼ਰੂਰ ਦੱਬ ਲਿਓ। ਨਾਲ ਹੀ ਘੰਟੀ ਦਾ ਨਿਸ਼ਾਨ ਆਊ, ਉਹਨੂੰ ਦੱਬ ਲਿਓ। ਉਸ ਤੋਂ ਬਾਅਦ ਅਸੀਂ ਜਿਹੜੀ ਵੀਡੀਓ ਪਾਇਆ ਕਰਾਂਗੇ ਜੀ, ਤੁਹਾਡੇ ਕੋਲ ਉਹਦਾ ਟਾਈਮ ਸਿਰ ਨੋਟੀਫਿਕੇਸ਼ਨ ਜਾਇਆ ਕਰੂਗਾ। ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਰੱਖਿਆ ਜੀ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਜੀ। ਇੰਨਾ ਪਿਆਰ ਦੇਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਬਹੁਤ ਵਧੀਆ ਪਿਆਰ ਦੇ ਰਹੇ ਹੋ ਤੁਸੀਂ ਚੈਨਲ ਨੂੰ ਤੇ ਸਾਰੀਆਂ ਵੀਡੀਓ ਬਹੁਤ ਪਸੰਦ ਕਰ ਰਹੇ ਹੋ ਜੀ। ਸਾਰੇ ਵੀਰਾਂ ਦਾ ਬਹੁਤ ਧੰਨਵਾਦ ਹੈ ਜੀ ਦਿਲੋਂ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫੇਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।